Laadli (ਭਾਗ 84)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਚਾਹ ਪਾਣੀ ਮਗਰੋਂ ਬਿੱਟੂ ਉੱਠ ਖਲੋਤਾ ਤੇ ਬੋਲਿਆ, ਚੰਗਾ ਮੰਮੀ ਡੈਡੀ, ਚੱਲਦੇ ਹਾਂ ਹੁਣ ਅਸੀਂ। ਕਮਲ ਦੇ ਮਾਪਿਆਂ ਨੇ ਬਾਹਲਾ ਕਿਹਾ, ਪੁੱਤ ਰੋਟੀ ਖਾ ਕੇ ਜਾਇਓ, ਪਰ ਬਿੱਟੂ ਕਹਿਣ ਲੱਗਾ, ਨਹੀਂ, ਮੈਂ ਸਿਕੰਦਰ ਸਿਉਂ ਵੱਲ ਵੀ ਜਾਣਾ, ਫਿਰ ਆਵਾਂਗੇ। ਫਿਰ ਕਮਲ ਦੀ ਮਾਂ ਕਹਿਣ ਲੱਗੀ, ਚੰਗਾ ਠੀਕ ਆ, ਗੁੱਡੀ ਨੂੰ ਮੈਂ ਘਰ ਤਾਂ ਦਿਖਾ ਦੇਵਾਂ, ਆ ਜਾ ਧੀਏ। ਗੁੱਡੀ ਨੂੰ ਘਰ ਦਿਖਾਉਣ ਲੱਗੀ ਕਮਲ ਦੀ ਮਾਂ ਤੇ ਕਮਲ ਦੇ ਡੈਡੀ ਦੇ ਕਹਿਣ ਤੇ ਬਿੱਟੂ ਵੀ ਮਗਰੇ ਹੋ ਗਿਆ। ਫਿਰ ਇੱਕ ਜਗ੍ਹਾ ਰੁਕ ਗਿਆ ਕਿਉਂਕਿ ਸਾਹਮਣੇ ਕਮਰੇ 'ਚ ਕਮਲ ਦੀ ਫੋਟੋ ਲੱਗੀ ਸੀ ਤੇ ਇੱਕ ਪਾਸੇ ਬਿੱਟੂ ਦੀ ਵੀ ਫੋਟੋ, ਜਦੋਂ ਦੇਖ ਦਿਖਾਈ ਵਾਸਤੇ ਭੇਜੀ ਸੀ ਪਹਿਲੀ ਵਾਰ, ਹੁਣ ਤੱਕ ਵੀ ਉੱਥੇ ਹੀ ਸੀ। ਤਾਂ ਬਿੱਟੂ ਨੂੰ ਸਾਰਾ ਕੁਝ ਯਾਦ ਆ ਗਿਆ ਕਿ ਕਿਵੇਂ ਜਦੋਂ ਕਮਲ ਨਾਲ ਆਉਂਦਾ ਹੁੰਦਾ ਸੀ ਤਾਂ ਕਮਲ ਹਰ ਵਾਰ ਕਹਿੰਦੀ ਸੀ, ਸਾਡੇ ਦੋਹਾਂ ਦੀ ਫੋਟੋ ਇੱਥੇ ਹੀ ਹੋਣੀ ਚਾਹੀਦੀ ਆ ਹਮੇਸ਼ਾ, ਅਸੀਂ ਕਿੰਨੇ ਜੱਚਦੇ ਆਂ। ਸਾਰੀਆਂ ਗੱਲਾਂ ਯਾਦ ਕਰਕੇ ਬਿੱਟੂ ਦਾ ਮਨ ਭਰ ਗਿਆ ਤੇ ਪਿੱਛੇ ਨੂੰ ਮੁੜ ਗਿਆ। ਕਮਲ ਦੇ ਡੈਡੀ ਦੇ ਪੈਰੀਂ ਹੱਥ ਲਾਏ ਤੇ ਬਾਹਰਲੇ ਬੂਹੇ ਕੋਲ ਹੋ ਕੇ ਖਲੋ ਗਿਆ। ਇੰਨੇ ਨੂੰ ਗੁੱਡੀ ਦੀ ਆਵਾਜ਼ ਆਈ, ਤਜਿੰਦਰ ਨੂੰ ਮੋਢੇ ਲਾਇਆ ਹੋਇਆ ਸੀ, ਸੌਂ ਗਿਆ ਸੀ ਤਜਿੰਦਰ ਹੁਣ। ਕਮਲ ਦੀ ਮਾਂ ਬਾਹਰ ਆ ਕੇ ਬੋਲੀ, ਅੰਦਰ ਨੂੰ ਆ ਜਾ ਬਿੱਟੂ। ਫਿਰ ਬੋਲੀ, ਲੈ ਪੁੱਤ, ਤੂੰ ਬਾਹਰ ਹੀ ਖਲੋ ਗਿਆ ਆ ਕੇ, ਅੰਦਰ ਹੀ ਬੈਠ ਜਾਂਦਾ ਤਾਂ ਕੁਰਸੀ ਤੇ। ਬਿੱਟੂ ਕੁਝ ਨਹੀਂ ਬੋਲਿਆ ਤੇ ਪੈਰੀਂ ਹੱਥ ਲਾਉਣ ਲੱਗਾ। ਮਾਂ ਨੇ ਗਲੇ ਲਾਇਆ ਤੇ ਕਿਹਾ, ਪੁੱਤ ਆਉਂਦੇ ਜਾਂਦੇ ਰਿਹਾ ਕਰੋ, ਸਾਨੂੰ ਵੀ ਚੰਗਾ ਲੱਗੂ। ਫਿਰ ਮਨ ਭਰ ਕੇ ਕਹਿਣ ਲੱਗੀ, ਜੀ ਜਿਹਾ ਕਾਹਲਾ ਪੈਂਦਾ ਕਦੇ ਕਦੇ, ਆ ਜਿਆ ਕਰੋ ਪੁੱਤ। ਫਿਰ ਗੁੱਡੀ ਨੇ ਹੌਸਲਾ ਰੱਖਣ ਨੂੰ ਕਿਹਾ ਤੇ ਆਪ ਵੀ ਕਮਲ ਦੀ ਮਾਂ ਨੂੰ ਗਲੇ ਲਾਇਆ। ਹੰਝੂ ਪੂੰਝਦੀ ਹੋਈ ਕਮਲ ਦੀ ਮਾਂ ਨੇ ਪਹਿਲਾਂ ਤਜਿੰਦਰ ਨੂੰ ਵਾਧੂ ਸ਼ਗਨ ਦਿੱਤਾ, ਫਿਰ ਗੁੱਡੀ ਨੂੰ ਵੀ ਦਿੱਤਾ ਪੈਸੇ, ਗੁੱਡੀ ਨੂੰ ਵੀ ਪੈਸੇ ਦਿੱਤੇ, ਬਿੱਟੂ ਨੂੰ ਵੀ। ਗੁੱਡੀ ਨੇ ਤਾਂ ਬਾਹਲਾ ਮਨਾ ਕੀਤਾ, ਨਾ ਨਾ ਮਾਏ, ਮੈਂ ਨਹੀਂ ਲੈਣੇ, ਤੂੰ ਤਾਂ ਬਾਹਲੇ ਦੇਈ ਜਾਂਦੀ ਐ। ਤਾਂ ਕਮਲ ਦੀ ਮਾਂ ਕਹਿਣ ਲੱਗੀ, ਮਾਂ ਵੀ ਕਹਿੰਨੀ ਆ ਤੇ ਲੈਂਦੀ ਵੀ ਨਹੀਂ ਹੈਂ, ਬਾਹਲੇ ਕਹਿੰਨੀ ਆ, ਸਗੋਂ ਧੀਆਂ ਤਾਂ ਖੁਸ਼ ਹੋ ਕੇ ਲੈਂਦੀਆਂ ਨੇ, ਕੋਈ ਗੱਲ ਨਹੀਂ, ਚੰਗਾ ਜਿਹਾ ਸੂਟ ਲੈ ਲਈ, ਮੈਂ ਤਾਂ ਕੋਈ ਸੂਟ ਵੀ ਨਹੀਂ ਲੈ ਕੇ ਰੱਖਿਆ ਸੀ ਤੇਰੇ ਲਈ। ਬਿੱਟੂ ਵੀ ਮਨਾ ਕਰਨ ਲੱਗਾ ਕਿ ਨਹੀਂ ਲੈਣੇ ਪੈਸੇ, ਬਾਹਲੇ ਨੇ, ਪਰ ਕਮਲ ਦੀ ਮਾਂ ਨੇ ਬਦੋ ਬਦੀ ਦਿੱਤੇ। ਅੰਦਰੋਂ ਦੀਵਾਨ ਬੈੱਡ ਤੇ ਲੇਟੇ ਹੋਏ ਕਮਲ ਦੇ ਡੈਡੀ ਦੀ ਆਵਾਜ਼ ਆਈ, ਕੋਈ ਨਹੀਂ ਪੁੱਤ, ਰੱਖ ਲਾ, ਕੋਈ ਨਹੀਂ, ਮਨਾ ਨਹੀਂ ਕਰੀਦਾ ਹੁੰਦਾ ਬਿੱਟੂ। ਫਿਰ ਬਿੱਟੂ ਮਨ ਜਿਹਾ ਭਰ ਕੇ ਕਮਲ ਦੀ ਮਾਂ ਦੇ ਗਲੇ ਲੱਗ ਗਿਆ ਤੇ ਕਿੰਨੀ ਦੇਰ ਛੱਡਿਆ ਹੀ ਨਹੀਂ। ਤਾਂ ਮਾਂ ਮਨ ਭਰ ਕੇ ਕਹਿਣ ਲੱਗੀ, ਬਾਹਲਾ ਚੰਗਾ ਲੱਗਾ ਪੁੱਤ, ਬਾਹਲਾ ਚੰਗਾ, ਵਾਹਿਗੁਰੂ ਤੇਰਾ ਕੰਮ ਵਧਾਵੇ, ਜੁਗ ਜੁਗ ਜੀਵੇਂ ਮੇਰਾ ਪੁੱਤ, ਜੁਗ ਜੁਗ ਜੀਵੇਂ। ਤਾਂ ਬਿੱਟੂ ਮਾਂ ਵੱਲ ਵੇਖਣ ਲੱਗਾ ਕਿ ਹਮੇਸ਼ਾ ਜਦੋਂ ਵੀ ਮੈਂ ਆਉਂਦਾ ਸੀ ਐਦਾਂ ਹੀ ਪਿਆਰਦੀ ਸੀ, ਐਦਾਂ ਹੀ ਮੋਹ ਕਰਦੀ ਸੀ। ਮਗਰੋਂ ਬਿੱਟੂ ਸਕੂਟਰ ਕੰਨੀ ਹੋ ਗਿਆ। ਗੁੱਡੀ ਵੀ ਗਲੇ ਮਿਲਣ ਲੱਗੀ ਤਜਿੰਦਰ ਨੂੰ। ਕਮਲ ਦੀ ਮਾਂ ਕਹਿਣ ਲੱਗੀ, ਵੇ ਆ ਜਿਆ ਕਰੀਂ ਨਾਨੀ ਕੋਲ ਭੱਜ ਕੇ, ਵੱਡਾ ਹੋ ਜਾ ਜਲਦੀ ਜਲਦੀ ਨਾਲੇ।
ਹੁਣ ਬਿੱਟੂ ਨੇ ਸਕੂਟਰ ਸਟਾਰਟ ਕਰ ਲਿਆ। ਗੁੱਡੀ ਬਾਹਰ ਨੂੰ ਜਾ ਕੇ ਮਗਰੇ ਬਹਿ ਗਈ। ਪਿੱਛੋਂ ਕਮਲ ਦੀ ਮਾਂ ਬੋਲੀ, ਕਮਲ ਧਿਆਨ ਨਾਲ ਮੱਲ, ਚੁੰਨੀ ਲੱਗਦੀ ਆ ਥੱਲੇ। ਗੁੱਡੀ ਨੇ ਚੁੰਨੀ ਚੁੱਕੀ ਤੇ ਪਿੱਛੇ ਨੂੰ ਮੁੜ ਕੇ ਵੇਖਿਆ। ਤਜਿੰਦਰ ਨੂੰ ਗੋਦੀ 'ਚ ਠੀਕ ਕਰਕੇ ਬਿਠਾਇਆ ਤੇ ਕਮਲ ਦੀ ਮਾਂ ਨੇ ਅੱਖਾਂ ਭਰ ਲਈਆਂ ਤੇ ਅੰਦਰ ਵੱਲ ਨੂੰ ਚਲੀ ਗਈ। ਸ਼ਾਇਦ ਕਮਲ ਚਾਣਚੱਕ ਹੀ ਮੂੰਹੋਂ ਨਿਕਲ ਗਿਆ ਉਹਨਾਂ ਦੇ। ਸ਼ਾਇਦ ਕਮਲ ਨੂੰ ਹੁਣ ਵੀ ਯਾਦ ਕਰਦੇ ਨੇ। ਸ਼ਾਇਦ ਧੀਆਂ ਨੂੰ ਮਾਪੇ ਭੁੱਲ ਨਹੀਂ ਪਾਉਂਦੇ। ਸ਼ਾਇਦ ਹੁਣ ਤੱਕ ਦੀ ਵੀ ਕਮਲ ਦੀ ਕਮ ਕਮੀ ਖਲਦੀ ਹੈ ਉਹਨਾਂ ਨੂੰ। ਗੁੱਡੀ ਪਿੱਛੇ ਮੁੜ ਕੇ ਦੇਖੀ ਗਈ ਤੇ ਬਹੁਤ ਕੁਝ ਸੋਚੀ ਗਈ ਕਮਲ ਬਾਰੇ, ਕਮਲ ਦੇ ਮਾਪਿਆਂ ਬਾਰੇ। ਬਿੱਟੂ ਜਦ ਤੱਕ ਗਲੀ ਦਾ ਮੋੜ ਪਾਰ ਨਹੀਂ ਕਰ ਗਿਆ ਸੀ। ਰਾਹ ਵਿੱਚ ਦੋਵੇਂ ਜਾਣੇ ਹੁਣ ਬਿਲਕੁਲ ਚੁੱਪ ਰਹੇ। ਤਜਿੰਦਰ ਹੁੰਗਾਰੇ ਜੇ ਭਰ ਰਿਹਾ ਸੀ। ਸ਼ਾਇਦ ਦੋਵੇਂ ਜਾਣਿਆਂ ਦੇ ਮਨ ਦੀਆਂ ਵਿਚਲੀਆਂ ਗੱਲਾਂ ਨੂੰ ਜਿਵੇਂ ਸਮਝ ਰਿਹਾ ਹੁੰਦਾ। ਬਿੱਟੂ ਦੇ ਮਨ 'ਚ ਕਮਲ ਦਾ ਖਿਆਲ ਆ ਰਿਹਾ ਸੀ, ਕਮਲ ਨੂੰ ਚੇਤੇ ਕਰ ਰਿਹਾ ਸੀ ਤੇ ਗੁੱਡੀ ਕਮਲ ਦੇ ਮਾਪਿਆਂ ਬਾਰੇ ਹੀ ਸੋਚ ਰਹੀ ਸੀ ਤੇ ਮਨ ਹੀ ਮਨ ਕਹਿਣ ਲੱਗੀ, ਹੇ ਵਾਹਿਗੁਰੂ, ਕਿਸੇ ਵੀ ਮਾਪਿਆਂ ਤੋਂ ਉਹਦੀ ਧੀ ਨਾ ਖੋਈਂ। ਧੀ ਦੇ ਸਹੁਰੇ ਦੂਰ ਹੋਣ ਤਾਂ ਮਾਪੇ ਜਰ ਲੈਂਦੇ ਨੇ, ਪਰ ਧੀ ਇੰਨੀ ਛੇਤੀ, ਵਾਹਿਗੁਰੂ ਨਾ ਨਾ ਵਾਹਿਗੁਰੂ, ਏਦਾਂ ਨਾ ਕਹੀਂ ਕਿਸੇ ਵੀ ਧੀ ਨਾਲ। ਅੱਖਾਂ ਭਰ ਗਈਆਂ ਗੁੱਡੀ ਦੀਆਂ, ਤੇਜਿੰਦਰ ਵੱਲ ਵੇਖਣ ਲੱਗੀ। ਤੇਜਿੰਦਰ ਪਹਿਲਾਂ ਹੀ ਆਪਣੀ ਮਾਂ ਕੰਨੀ ਵੇਖ ਰਿਹਾ ਸੀ। ਹੁਣ ਦੋਹੇ ਜਾਣੇ ਘਰ ਪਹੁੰਚ ਗਏ। ਬੂਹਾ ਖੁੱਲ੍ਹਾ ਹੀ ਸੀ। ਦੋਵੇਂ ਦਾਦੀ ਪੋਤੀ ਖਿੱਦੋ ਖੁੰਡੀ ਖੇਡਣ ਲੱਗੀਆਂ ਹੋਈਆਂ ਸਨ। ਇੱਕ ਪਾਸੇ ਖੱਡਾ ਜਿਹਾ ਵੀ ਬਣਾਇਆ ਹੋਇਆ ਸੀ, ਨਿੱਕਾ ਜਿਹਾ। ਗੁੱਡੀ ਬਾਹਲੀ ਖੁਸ਼ ਹੋਈ ਵੇਖ ਕੇ ਤੇ ਬੋਲੀ, ਅੱਜ ਤਾਂ ਦਾਦੀ ਪੋਤੀ ਬਾਹਲਾ ਖੇਡਦੀਆਂ ਲੱਗਦੀਆਂ ਨੇ। ਤਾਂ ਸੱਸ ਹਫੀ ਹੋਈ ਸੀ ਤੇ ਬੈਠ ਗਈ ਕੋਲ। ਬੋਲੀ, ਹਾਂ ਮੱਲ, ਬਿੰਦ ਕੁ ਇਹਨੂੰ ਬਾਹਰ ਲੈ ਗਈ ਸੀ, ਮਗਰੋਂ ਆ ਕੇ ਅਸੀਂ ਦੋਹੇ ਖੇਡਣ ਲੱਗੀਆਂ, ਨਾਲੇ ਆ ਇਹਨੂੰ ਕਿੱਥੋਂ ਆਉਂਦਾ, ਇਹ ਤਾਂ ਮੈਂ ਹੀ ਖੇਡੀ ਗਈ, ਨਿੱਕਾ ਜਿਹਾ ਬਣਾਇਆ ਸੀ ਕੋਲੇ ਨਾਲ। ਫਿਰ ਸੱਸ ਹੱਸ ਪਈ। ਬਿੱਟੂ ਆਉਂਦੇ ਸਾਰ ਹੀ ਕਮਰੇ 'ਚ ਚਲਾ ਗਿਆ ਤੇ ਬੂਹਾ ਢੋਹ ਲਿਆ। ਸੱਸ ਕਹਿਣ ਲੱਗੀ, ਮੈਂ ਪਾਣੀ ਲਿਆਉਣੀ ਆ। ਤਾਂ ਗੁੱਡੀ ਬੋਲੀ, ਨਹੀਂ ਮਾਏ, ਮੈਂ ਲੈ ਕੇ ਆਉਂਦੀ ਆ, ਤੂੰ ਤੇਜਿੰਦਰ ਨੂੰ ਫੜ ਲਾ। ਤੇਜਿੰਦਰ ਮਾੜੀਆਂ ਜਿਹੀਆਂ ਅੱਖਾਂ ਖੋਲਦਾ ਵੇਖੇ ਕਿ ਘਰੇ ਪਹੁੰਚ ਗਿਆ ਹੁਣ ਦਾਦੀ ਦੀ ਕੋਲ, ਦਾਦੀ ਦੀ ਗੋਦੀ 'ਚ। ਗੁੱਡੀ ਨੇ ਪਹਿਲਾਂ ਪ੍ਰੀਤੀ ਨੂੰ ਪਿਆਰ ਕੀਤਾ, ਪ੍ਰੀਤੀ ਵੀ ਚਿੰਬੜ ਗਈ, ਘੁੱਟ ਕੇ ਜੱਫੀ ਪਾਈ ਆਪਣੇ ਨਿੱਕੇ ਜਿਹੇ ਹੱਥਾਂ ਨਾਲ। ਫਿਰ ਗੁੱਡੀ ਪਾਣੀ ਲਿਆਈ, ਪਹਿਲਾਂ ਸੱਸ ਨੂੰ ਦਿੱਤਾ, ਫਿਰ ਬਿੱਟੂ ਨੂੰ ਦੇਣ ਗਈ ਕਮਰੇ 'ਚ। ਬਿੱਟੂ ਇੱਕ ਪਾਸੇ ਕੁਰਸੀ ਤੇ ਬੈਠਾ ਹੋਇਆ ਸੀ ਉਦਾਸ ਜਿਹਾ। ਪਾਣੀ ਦਾ ਪੁੱਛਣ ਤੇ ਗੁੱਡੀ ਨੂੰ ਬੋਲਿਆ, ਇੱਕ ਪਾਸੇ ਰੱਖ ਦੇ, ਥੋੜ੍ਹੀ ਦੇਰ ਮੈਂ ਇਕੱਲੇ ਨੇ ਬਹਿਣਾ, ਕੋਈ ਅੰਦਰ ਨਾ ਆਇਓ। ਤਾਂ ਗੁੱਡੀ ਇੱਕ ਪਾਸੇ ਗਲਾਸ ਰੱਖ ਕੇ ਬੂਹਾ ਢੋ ਕੇ ਬਾਹਰ ਨੂੰ ਚਲੀ ਗਈ। ਫਿਰ ਪ੍ਰੀਤੀ ਨੂੰ ਪਾਣੀ ਪਿਆ ਕੇ ਆਪ ਪੀਣ ਲੱਗੀ ਤਾਂ ਸੱਸ ਕਹਿਣ ਲੱਗੀ, ਕੀ ਹੋਇਆ, ਚੰਗਾ ਭਲਾ ਤਾਂ ਗਿਆ ਸੀ ਉਹ, ਕੀ ਹੋਇਆ ਉਹਨੂੰ? ਤਾਂ ਗੁੱਡੀ ਬੋਲੀ, ਪਤਾ ਨਹੀਂ ਮਾਏ। ਫਿਰ ਸ਼ਗਨ ਦਿਖਾਉਣ ਲੱਗੀ ਜੋ ਕਮਲ ਦੀ ਮਾਂ ਨੇ ਦਿੱਤਾ ਸੀ। ਸੱਸ ਨੂੰ ਦਿਖਾਉਣ ਲੱਗੀ ਕਿ ਇੰਨੇ ਪੈਸੇ ਦਿੱਤੇ ਆ। ਤਾਂ ਸੱਸ ਬੋਲੀ, ਓਹੋ, ਤੂੰ ਮਨਾ ਕਰ ਦੇਣਾ ਸੀ ਪੁੱਤ, ਹਾਂਜੀ, ਮੈਂ ਬਹੁਤ ਮਨਾ ਕੀਤਾ ਸੀ, ਬਥੇਰਾ ਕਿਹਾ ਸੀ, ਪਰ ਉਹ ਬਦੋ-ਬਦੀ ਦੇਣ ਲੱਗੇ। ਹੁਣ ਕੀ ਕਰਾਂ ਮਾਏ, ਆ ਤੂੰ ਹੀ ਰੱਖ ਲਾ, ਗੁੱਡੀ ਬੋਲੀ। ਤਾਂ ਸੱਸ ਕਹਿਣ ਲੱਗੀ, ਨਹੀਂ ਨਹੀਂ ਗੁੱਡੀ, ਇਹ ਤੇਰੇ ਪੈਸੇ ਆ, ਤੂੰ ਆਪਣੇ ਕੋਲ ਰੱਖ, ਸਗੋਂ ਜੋੜਿਆ ਕਰ, ਤੇਰੇ ਕੰਮ ਆਉਣਗੇ। ਕਦੇ ਕਦੇ ਜਦੋਂ ਬਿੱਟੂ ਵੀ ਦਿੰਦਾ ਨਾ, ਉਹ ਵੀ ਪੂਰਾ ਜੋੜਿਆ ਕਰ। ਕਦੇ ਔਖਾ ਟਾਈਮ ਹੁੰਦਾ ਨਾ, ਤਾਂ ਇਹੀ ਪੈਸੇ ਸਾਡੇ ਕੰਮ ਆਉਂਦੇ ਆ। ਕੋਈ ਚੀਜ਼ ਲੈਣੀ ਹੋਈ ਤੂੰ ਚੀਜ਼ ਲੈ ਸਕਦੀ ਆ। ਸੱਸ ਗੁੱਡੀ ਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਪਿਆਰ ਨਾਲ ਸਮਝਾਉਂਦੀ ਹੋਈ ਕਹਿਣ ਲੱਗੀ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।